ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਈਰਾਨ ਤੇ ਹਮਲੇ ਤੋਂ ਬਾਅਦ ਟਰੰਪ ਨੇ ਕਿਉਂ ਕਿਹਾ ਬੀਬੀ ਨੂੰ ਫੋਨ ਲਾਓ? ਯੂ ਐਸ ਏ 'ਚ ਕੁਝ ਇੰਜ ਕਰਵਾਇਆ ਸੀਜ਼ਫਾਇਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੁਧਿਆਣਾ 'ਚ ਜਿੱਤ ਤੋਂ ਬਾਅਦ ਆਪ ਦਾ ਰੋਡ ਸ਼ੋਅ, ਅਸੀਂ ਸੈਮੀਫਾਈਨਲ ਜਿੱਤ ਗਏ ਹਾਂ, ਦੋ ਹਜ਼ਾਰ ਸਤਾਈ 'ਚ ਆਪ ਦਾ ਤੂਫਾਨ ਆਵੇਗਾ, ਬੋਲੇ ਸਿਸੋਦੀਆ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੋਨੇ ਦੀਆਂ ਕੀਮਤਾਂ 'ਚ ਭਾਰੀ ਗਿਰਾਵਟ, ਚਾਂਦੀ ਵੀ ਹੋਈ ਸਸਤੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਇਜ਼ਰਾਈਲ ਤੇ ਈਰਾਨ 'ਚ ਮੁੜ ਵਧੀ ਖਿੱਚੋਤਾਣ, ਮਿਜ਼ਾਈਲ ਹਮਲੇ 'ਚ ਈਰਾਨੀ ਪਰਮਾਣੂ ਵਿਗਿਆਨੀ ਦੀ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹੁਮਸ ਭਰੀ ਗਰਮੀ ਦਰਮਿਆਨ ਮੌਸਮ ਵਿਭਾਗ ਨੇ ਦਿੱਤੀ ਖੁਸ਼ਖਬਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਰਦਾਰ ਜੀ ਥ੍ਰੀ ਤੇ ਉਠਾਏ ਗਏ ਸਵਾਲਾਂ ਦਾ ਦਿਲਜੀਤ ਨੇ ਦਿੱਤਾ ਜਵਾਬ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਵੈਸ਼ਨੋ ਦੇਵੀ 'ਚ ਭਾਰੀ ਮੀਂਹ ਕਾਰਨ ਖਿਸਕੀ ਜ਼ਮੀਨ, ਹਰ ਪਾਸੇ ਕੰਕਰ ਤੇ ਪੱਥਰ, ਮਾਤਾ ਦੇ ਭਵਨ ਪਹੁੰਚਣ ਵਾਲੀ ਸੜਕ ਤਬਾਹ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕਿਹੜਾ ਦੇਸ਼ ਬਣਾ ਰਿਹਾ ਹੈ ਪਰਮਾਣੂ ਬੰਬ ਤੇ ਕਿਹੜਾ ਨਹੀਂ, ਕਿਵੇਂ ਪਤਾ ਲੱਗਦਾ ਹੈ ਤੇ ਕੌਣ ਕਰਦਾ ਹੈ ਇਸ ਦੀ ਨਿਗਰਾਨੀ? ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੁਧਿਆਣਾ ਸੀਟ ਤੋਂ ਜਿੱਤੇ ਸੰਜੀਵ ਅਰੋੜਾ ਬਣਨਗੇ ਮੰਤਰੀ, ਸੀਐਮ ਮਾਨ ਨੇ ਕੀਤਾ ਵੱਡਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਦੇਸ਼ ਭਰ ਵਿੱਚ ਅਗਲੇ ਪੰਜ ਦਿਨਾਂ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬੀ ਪ੍ਰੈਂਕ ਸਲਾਮ ਦਿਲਜੀਤ ਦੋਸਾਂਝ ਜ਼ਮੀਨ ਵੇਚ ਚੁੱਕੇ ਹਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰੇਲ ਯਾਤਰੀਆਂ ਨੂੰ ਝਟਕਾ, ਇੱਕ ਜੁਲਾਈ ਤੋਂ ਮਹਿੰਗਾ ਹੋ ਜਾਵੇਗਾ ਸਫ਼ਰ, ਇੰਡੀਅਨ ਰੇਲਵੇ ਕਿਰਾਇਆ ਵਧਾਉਣ ਦੀ ਤਿਆਰੀ 'ਚ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਾਕਾਬੰਦੀ ਦੌਰਾਨ ਛੱਤੀ ਬੋਤਲਾਂ ਨਜਾਇਜ਼ ਸ਼ਰਾਬ ਸਮੇਤ ਇੱਕ ਗ੍ਰਿਫਤਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਪ 'ਚ ਕੈਬਨਿਟ ਫੇਰਬਦਲ ਦੀ ਤਿਆਰੀ, ਕੁਝ ਮੰਤਰੀਆਂ ਦੀ ਹੋ ਸਕਦੀ ਹੈ ਛੁੱਟੀ, ਨਵੇਂ ਚਿਹਰਿਆਂ ਤੇ ਲੱਗੇਗੀ ਮੋਹਰ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।